ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਉਸ ਸ਼ਬਦ ਦੇ ਜਾਪ ਬਾਰੇ ਜਿਸ ਨੂੰ ਜਪਣ ਦੇ ਨਾਲ ਤੁਹਾਡੇ ਸਰੀਰ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਆਪਾਂ ਸਾਰੇ ਹੀ ਇਹੀ ਚਾਹੁੰਦੇ ਹਾਂ ਕਿ ਸਾਡੇ ਘਰ ਪਰਿਵਾਰ ਵਿੱਚ ਖੁਸ਼ੀਆਂ ਆ ਜਾਣ, ਸਾਡੇ ਬੱਚੇ, ਅਸੀਂ ਤੰਦਰੁਸਤ ਰਹੀਏ, ਪੈਸੇ ਪੱਖੋਂ ਕੋਈ ਘਾਟ ਨਾ ਹੋਵੇ, ਪਰਮਾਤਮਾ ਦਾ ਮਿਹਰ ਭਰਿਆ ਹੱਥ ਹਮੇਸ਼ਾ ਸਾਡੇ ਸਿਰ ਉੱਪਰ ਰਵੇ। ਤਾਂ ਫਿਰ ਅੱਜ ਦੀ ਇਹ ਵੀਡੀਓ ਉਹਨਾਂ ਲਈ ਹੈ ਕਿ ਜੇ ਤੁਹਾਨੂੰ ਵੀ ਘਰ ਦੇ ਕੰਮਾਂ ਕਰਕੇ ਯਾਨੀ ਰੁਝੇਵਿਆਂ ਕਰਕੇ ਨਾਮ ਜਪਣ ਦਾ ਟਾਈਮ ਨਹੀਂ ਮਿਲਦਾ, ਤੁਸੀਂ ਗੁਰਬਾਣੀ ਨਾਲ ਨਹੀਂ ਜੁੜਦੇ, ਤਾਂ ਪੁੰਨਿਆਂ ਵਾਲੇ ਦਿਨ ਇਹ ਪਾਠ ਜੇ ਤੁਸੀਂ ਕਰ ਲੈਂਦੇ ਹੋ ਤਾਂ ਤੁਹਾਡੇ ਤੇ ਮਿਹਰ ਜ਼ਰੂਰ ਹੋਵੇਗੀ ਜੀ। ਆਪਾਂ ਕਈ ਵਾਰ ਵੇਖਦੇ ਹਾਂ ਕਿ ਜੇ ਕੋਈ ਸੁਖੀ ਹੈ ਤਾਂ ਉਸ ਦੀ ਜ਼ਿੰਦਗੀ ਵਿੱਚ ਸੁੱਖ ਹੀ ਸੁੱਖ ਹਨ, ਤੇ ਕਈ ਅਜਿਹੇ ਲੋਕ ਵੀ ਹਨ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਦੁੱਖ ਹੀ ਦੁੱਖ ਹਨ। ਉਹ ਛੇਤੀ ਦੁੱਖਾਂ ਵਿੱਚੋਂ ਬਾਹਰ ਨਹੀਂ ਨਿਕਲਦੇ, ਦੁੱਖਾਂ ਤੋਂ ਉਹਨਾਂ ਨੂੰ ਛੁਟਕਾਰਾ ਨਹੀਂ ਮਿਲਦਾ। ਪਰ ਇੱਥੇ ਸਾਡੇ ਮਹਾਂਪੁਰਖ ਜੀ ਦੱਸਦੇ ਨੇ ਕਿ ਭਾਵੇਂ ਕੋਈ ਸੁਖੀ ਹੈ, ਭਾਵੇਂ ਕੋਈ ਦੁਖੀ, ਗੋਰਾ ਹੈ, ਕਾਲਾ ਹੈ, ਅਮੀਰ ਹੈ, ਗਰੀਬ ਹੈ, ਇੱਕ ਚੀਜ਼ ਤਾਂ ਸਾਰਿਆਂ ਦੇ ਨਾਲ ਇੱਕੋ ਜਿਹੀ ਵਰਤਦੀ ਹੈ ਤੇ ਉਹ ਹੈ ਮੌਤ। ਮੌਤ ਤਾਂ ਇੱਕ ਨਾ ਇੱਕ ਦਿਨ ਸਭ ਨੂੰ ਆਉਂਦੀ ਹੈ, ਭਾਵੇਂ ਕਿਸੇ ਨੂੰ ਪਹਿਲਾਂ ਤੇ ਭਾਵੇਂ ਬਾਅਦ ਵਿੱਚ, ਭਾਵੇਂ ਸੁਖੀ ਨੂੰ ਤੇ ਭਾਵੇਂ ਦੁਖੀ ਨੂੰ। ਇਹ ਮੌਤ ਇੱਕ ਸੱਚਾਈ ਹੈ ਜਿਸ ਦਾ ਸਾਹਮਣਾ ਸਾਰਿਆਂ ਨੂੰ ਕਰਨਾ ਪੈਂਦਾ ਹੈ। ਇਸ ਲਈ ਉਸ ਪਰਮਾਤਮਾ ਨੂੰ ਯਾਦ ਜ਼ਰੂਰ ਕਰਿਆ ਕਰੋ। ਇੱਥੇ ਇੱਕ ਸਾਖੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਇੱਕ ਮਨੁੱਖ ਕਿਵੇਂ ਭਟਕ ਗਿਆ, ਪਰਮਾਤਮਾ ਨਾਲੋਂ ਟੁੱਟ ਗਿਆ ਤੇ ਪਰਮਾਤਮਾ ਨੇ ਫਿਰ ਕਿਸ ਤਰ੍ਹਾਂ ਉਸ ਨੂੰ ਆਪਦੇ ਨਾਲ ਜੋੜਿਆ। ਸਾਖੀ ਜ਼ਰੂਰ ਧਿਆਨ ਨਾਲ ਸਰਵਣ ਕਰਨਾ ਜੀ। ਤੇ ਸਾਖੀ ਤੋਂ ਬਾਅਦ ਉਸ ਸ਼ਬਦ ਤੇ ਪਾਠ ਬਾਰੇ ਵੀ ਦੱਸਾਂਗੇ ਜਿਸ ਦੇ ਜਾਪ ਨਾਲ ਤੁਸੀਂ ਸੁਖੀ ਹੋ ਜਾਓਗੇ, ਤੁਹਾਡੇ ਘਰ ਵਿੱਚ ਦੁੱਖ ਦਲਿੱਦਰ ਦੂਰ ਹੋ ਜਾਣਗੇ, ਤੁਹਾਨੂੰ ਰੋਗਾਂ ਤੋਂ ਮੁਕਤੀ ਮਿਲ ਜਾਵੇਗੀ। ਸੰਗਤ ਜੀ, ਇੱਕ ਵਪਾਰੀ ਹੋਏ ਮਹਿੰਗਾ ਮੱਲ ਜੀ, ਬੜੇ ਹੀ ਵਧੀਆ ਵਪਾਰੀ ਸਨ। ਸਮਾਂ ਇਹੋ ਜਿਹਾ ਆ ਗਿਆ ਕਿ ਮਹਿੰਗਾ ਮੱਲ ਜੀ ਮਾਇਆ ਵਿੱਚ ਗ੍ਰਸਤ ਹੋ ਗਏ ਤੇ ਰੱਬ ਨੂੰ ਭੁੱਲ ਗਏ। ਜਦੋਂ ਉਹ ਮਾਇਆ ਵਿੱਚ ਗ੍ਰਸਤ ਸੀ ਤਾਂ ਉਸ ਦੇ ਸਰੀਰ ਤੇ ਬੜੇ ਹੀ ਦੁੱਖ ਆ ਗਏ। ਉਸ ਦੀਆਂ ਲੱਤਾਂ, ਬਾਹਾਂ, ਗੋਡੇ, ਮੋਢੇ, ਸਾਰਾ ਹੀ ਸਰੀਰ ਦੁਖਣ ਲੱਗ ਪਿਆ। ਦਰਦ ਇੰਨਾ ਭਿਆਨਕ ਹੁੰਦਾ ਸੀ ਕਿ ਉਸ ਦਾ ਸਾਰਾ ਹੀ ਸਰੀਰ ਘਟਣ ਲੱਗ ਗਿਆ। ਉਹ ਬਿਲਕੁਲ ਕਮਜ਼ੋਰ ਹੋ ਗਏ, ਬਿਲਕੁਲ ਮਰਨ ਵਾਲੇ। ਉਹਨਾਂ ਨੂੰ ਖੁਦ ਵੀ ਲੱਗਦਾ ਸੀ ਕਿ ਹੁਣ ਮੈਂ ਨਹੀਂ ਬਚਣਾ, ਮੇਰੀ ਜ਼ਿੰਦਗੀ ਬਹੁਤ ਥੋੜ੍ਹੀ ਰਹਿ ਗਈ ਹੈ। ਇਸ ਕਰਕੇ ਉਹ ਇੱਕ ਦਿਨ ਆਪਦੇ ਦੋਸਤ ਨੂੰ ਕਹਿੰਦੇ ਕਿ ਉਸ ਦੇ ਨਾਲ ਜੋ ਵੀ ਉਸ ਦਾ ਪੁਰਾਣਾ ਹਿਸਾਬ ਕਿਤਾਬ ਹੈ ਉਹ ਕਰ ਲਵੇ, ਉਸ ਦਾ ਕੋਈ ਪਤਾ ਨਹੀਂ ਕਿ ਕਦੋਂ ਉਸ ਨੇ ਖਤਮ ਹੋ ਜਾਣਾ ਹੈ, ਇਸ ਲਈ ਜੋ ਵੀ ਲੈਣ ਦੇਣ ਹੈ ਉਸ ਦਾ ਹਿਸਾਬ ਕਰ ਲਵੇ।
ਤਾਂ ਉਸ ਦੇ ਦੋਸਤ ਨੇ ਉਸ ਨੂੰ ਹੌਸਲਾ ਦਿੱਤਾ ਕਿ ਤੈਨੂੰ ਕੁਝ ਨਹੀਂ ਹੁੰਦਾ, ਤੂੰ ਧੰਨ ਧੰਨ ਗੁਰੂ ਅਮਰਦਾਸ ਜੀ ਜੋ ਤੀਜੇ ਪਾਤਸ਼ਾਹ ਜੀ ਹਨ, ਇਸ ਵਕਤ ਗੁਰਤਾ ਗੱਦੀ ਤੇ ਬਿਰਾਜਮਾਨ ਹਨ, ਉਹਨਾਂ ਦੇ ਕੋਲ ਜਾ, ਉਹਨਾਂ ਦਾ ਆਸਰਾ ਤੱਕ, ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ। ਪਰ ਤੂੰ ਮੇਰੇ ਕਹਿਣ ਤੇ ਨਾ ਜਾਵੀਂ, ਜੇ ਜਾਣਾ ਹੈ ਤਾਂ ਆਪਦੀ ਮਰਜ਼ੀ ਨਾਲ, ਸ਼ਰਧਾ ਨਾਲ, ਆਪਦੇ ਮਨੋਂ ਜਾਈਂ, ਤਾਂ ਹੀ ਤੇਰੇ ਸਾਰੇ ਦੁੱਖ ਦੂਰ ਹੋਣਗੇ। ਮਹਿੰਗਾ ਮੱਲ ਜੀ ਦੇ ਮਨ ਵਿੱਚ ਸ਼ਰਧਾ ਪੈਦਾ ਹੋ ਗਈ। ਉਹ ਗੋਇੰਦਵਾਲ ਸ੍ਰੀ ਗੁਰੂ ਅਮਰਦਾਸ ਜੀ ਦੇ ਕੋਲ ਪਹੁੰਚ ਗਏ। ਉਹ ਆਪਦੇ ਪੂਰੇ ਪਰਿਵਾਰ ਸਹਿਤ ਉੱਥੇ ਪਹੁੰਚੇ। ਗੁਰੂ ਜੀ ਦੇ ਪਾਸ ਪਹੁੰਚਦਿਆਂ ਗੁਰੂ ਅਮਰਦਾਸ ਜੀ ਕੀਰਤਨ ਸਰਵਣ ਕਰ ਰਹੇ ਸਨ, ਸੰਗਤਾਂ ਦਰਸ਼ਨ ਕਰ ਰਹੀਆਂ ਸਨ ਤੇ ਦੂਜੇ ਪਾਸੇ ਬਾਉਲੀ ਸਾਹਿਬ ਦੀ ਸੇਵਾ ਚੱਲ ਰਹੀ ਸੀ। ਸੰਗਤਾਂ ਦਾ ਇਕੱਠ ਵੇਖ ਕੇ ਮਹਿੰਗਾ ਮੱਲ ਜੀ ਹੈਰਾਨ ਸਨ ਤੇ ਸੋਚਣ ਲੱਗੇ ਕਿ ਇੱਥੇ ਜ਼ਰੂਰ ਹੀ ਕੁਝ ਅਜਿਹਾ ਹੈ ਜਿਸ ਕਰਕੇ ਸੰਗਤਾਂ ਵਿੱਚ ਇੰਨਾ ਵਿਸ਼ਵਾਸ ਹੈ। ਉਸ ਨੇ ਸੰਗਤ ਕੀਤੀ, ਪਰ ਪਹਿਲੇ ਦਿਨ ਗੁਰੂ ਜੀ ਦੇ ਦਰਸ਼ਨ ਕਰਨ ਦਾ ਸਮਾਂ ਨਾ ਮਿਲਿਆ ਤਾਂ ਮਹਿੰਗਾ ਮੱਲ ਜੀ ਆਪਦੇ ਪਰਿਵਾਰ ਸਹਿਤ ਉੱਥੇ ਹੀ ਰਹਿ ਪਏ। ਦੂਜੇ ਦਿਨ ਵੀ ਸੰਗਤ ਜ਼ਿਆਦਾ ਹੋਣ ਕਰਕੇ ਉਹਨਾਂ ਨੂੰ ਲੱਗਾ ਕਿ ਅੱਜ ਵੀ ਦਰਸ਼ਨ ਨਹੀਂ ਹੋਣੇ, ਇਸ ਲਈ ਉਹ ਸੇਵਾ ਕਰਨ ਲੱਗੇ। ਤੀਜਾ ਦਿਨ ਜਦੋਂ ਹੋਇਆ, ਉਹਨਾਂ ਨੂੰ ਗੁਰੂ ਜੀ ਦੇ ਦਰਸ਼ਨ ਕਰਨ ਦਾ ਸਮਾਂ ਮਿਲ ਗਿਆ। ਗੁਰੂ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਭਾਈ ਤੁਸੀਂ ਕੌਣ ਹੋ, ਕਿੱਥੋਂ ਆਏ ਹੋ? ਤਾਂ ਮਹਿੰਗਾ ਮੱਲ ਜੀ ਨੇ ਇਹੀ ਕਿਹਾ ਕਿ ਮੈਂ ਤੁਹਾਡੇ ਦਰਸ਼ਨਾਂ ਲਈ ਆਇਆ ਹਾਂ। ਉਸ ਦੀ ਪਤਨੀ ਨੇ ਮਗਰੋਂ ਕਿਹਾ ਕਿ ਤੁਸੀਂ ਗੁਰੂ ਜੀ ਨੂੰ ਆਪਦੇ ਸਰੀਰ ਦੇ ਦੁੱਖ ਤਕਲੀਫ ਦੱਸੋ ਕਿ ਤੁਸੀਂ ਕਿੰਨਾ ਇਹਨਾਂ ਪੀੜਾਂ ਤੋਂ ਦੁਖੀ ਹੋ। ਪਰ ਮਹਿੰਗਾ ਮੱਲ ਜੀ ਨੇ ਉਸ ਨੂੰ ਵੀ ਚੁੱਪ ਕਰਵਾ ਦਿੱਤਾ ਤੇ ਕਹਿੰਦੇ ਹਨ ਕਿ ਭਾਗਵਾਨੇ ਤੂੰ ਚੁੱਪ ਕਰ। ਤੇ ਫਿਰ ਇਹੀ ਕਿਹਾ ਕਿ ਗੁਰੂ ਜੀ, ਮੈਂ ਤੁਹਾਡੇ ਦਰਸ਼ਨ ਕਰਨ ਲਈ ਆਇਆ ਹਾਂ ਤੇ ਮੈਨੂੰ ਸਿੱਖੀ ਬਖਸ਼ ਦਿਓ, ਮੇਰੇ ਤੇ ਕਿਰਪਾ ਕਰੋ, ਆਪਦੇ ਦਰੋਂ ਘਰੋਂ ਮੈਨੂੰ ਸਿੱਖੀ ਦਾ ਜੀਵਨ ਦਿਓ। ਤਾਂ ਗੁਰੂ ਜੀ ਕਹਿੰਦੇ ਨੇ ਕਿ ਸਿੱਖਾ, ਸਿੱਖੀ ਬੜੀ ਔਖੀ ਮਿਲਦੀ ਹੈ, ਸਿੱਖੀ ਕਮਾਉਣੀ ਬੜੀ ਔਖੀ ਹੈ। ਗੁਰੂ ਜੀ ਦੇ ਇਹ ਬਚਨ ਸਰਵਣ ਕਰਨ ਤੋਂ ਬਾਅਦ ਸਾਰਾ ਪਰਿਵਾਰ ਬਾਹਰ ਆ ਗਏ। ਬਾਹਰ ਆਉਂਦਿਆਂ ਹੀ ਉਸ ਦੀ ਪਤਨੀ ਫਿਰ ਕਹਿਣ ਲੱਗੀ ਕਿ ਤੁਸੀਂ ਆਪਦੇ ਦੁੱਖ ਕਿਉਂ ਨਹੀਂ ਦੱਸੇ? ਤਾਂ ਉਹ ਕਹਿਣ ਲੱਗਾ ਕਿ ਜਿੱਦਣ ਦਾ ਮੈਂ ਇੱਥੇ ਆਇਆ ਹਾਂ, ਸੇਵਾ ਕਰ ਰਿਹਾ ਹਾਂ, ਗੁਰੂ ਜੀ ਦੇ ਦਰਸ਼ਨ ਕਰ ਰਿਹਾ ਹਾਂ, ਸੰਗਤ ਕਰ ਰਿਹਾ ਹਾਂ, ਕੀਰਤਨ ਸਰਵਣ ਕਰ ਰਿਹਾ ਹਾਂ, ਉੱਦਣ ਦੇ ਮੇਰੇ ਸਰੀਰ ਵਿੱਚ ਕੋਈ ਦਰਦ ਨਹੀਂ, ਮੈਨੂੰ ਬਹੁਤ ਆਰਾਮ ਆ।
ਫਿਰ ਬਾਕੀ ਪਰਿਵਾਰ ਤਾਂ ਘਰ ਨੂੰ ਆ ਜਾਂਦਾ ਹੈ, ਪਰ ਮਹਿੰਗਾ ਮੱਲ ਜੀ ਉੱਥੇ ਹੀ ਰਹਿੰਦੇ ਨੇ। ਉਸ ਤੋਂ ਬਾਅਦ 2.5 ਸਾਲ ਮਹਿੰਗਾ ਮੱਲ ਜੀ ਉੱਥੇ ਹੀ ਗੁਰੂ ਘਰ ਲੰਗਰਾਂ ਵਿੱਚ ਸੇਵਾ ਕਰਦੇ ਨੇ। ਗੁਰੂ ਦੀ ਮਰਿਆਦਾ ਅਨੁਸਾਰ ਬਚੇ ਹੋਏ ਲੰਗਰ ਦੀ ਬੇਅਦਬੀ ਨਾ ਹੋਵੇ, ਤਾਂ ਇਸ ਕਰਕੇ ਬਚੇ ਹੋਏ ਲੰਗਰ ਨੂੰ ਕਿਸੇ ਨਦੀ ਦਰਿਆ ਵਿੱਚ ਵਹਾ ਆਉਂਦੇ ਸਨ। ਇਸ ਲਈ ਇਸੇ ਹੀ ਤਰ੍ਹਾਂ ਇੱਕ ਦਿਨ ਬਚਿਆ ਹੋਇਆ ਭੋਜਨ ਲੈ ਕੇ ਜਦੋਂ ਮਹਿੰਗਾ ਮੱਲ ਜੀ ਗਏ ਤਾਂ ਉਹਨਾਂ ਨੂੰ ਤਿੰਨ ਚੋਰ ਮਿਲੇ, ਜੋ ਸੰਗਤਾਂ ਤੋਂ ਮਾਇਆ ਚੁਰਾਉਣ ਲਈ ਗੁਰੂ ਘਰ ਆ ਰਹੇ ਸਨ, ਕਿਉਂਕਿ ਉੱਥੇ ਸੰਗਤਾਂ ਦਾ ਇਕੱਠ ਹੁੰਦਾ ਸੀ ਤੇ ਉਹ ਲੋਕਾਂ ਦੀ ਜੇਬਾਂ ਕੱਟ ਲੈਂਦੇ ਸਨ, ਮਾਇਆ ਚੋਰੀ ਕਰਦੇ ਸਨ। ਤਾਂ ਜਦੋਂ ਉਹ ਮਹਿੰਗਾ ਮੱਲ ਜੀ ਨੂੰ ਰਸਤੇ ਵਿੱਚ ਮਿਲੇ ਤਾਂ ਮਹਿੰਗਾ ਮੱਲ ਜੀ ਉਹਨਾਂ ਨੂੰ ਕਹਿਣ ਲੱਗੇ ਕਿ ਸਿੱਖੋ, ਤੁਹਾਨੂੰ ਭੁੱਖ ਲੱਗੀ ਹੋਈ ਹੋਵੇਗੀ, ਇਸ ਲਈ ਲੰਗਰ ਪ੍ਰਸ਼ਾਦਾ ਤਾਂ ਮੇਰੇ ਕੋਲ ਹੈ, ਇੱਥੇ ਹੀ ਬੈਠ ਕੇ ਤੁਸੀਂ ਛਕ ਲਓ ਤੇ ਫਿਰ ਗੁਰੂ ਘਰ ਜਾਇਓ। ਉਹ ਚੋਰ ਉੱਥੇ ਬੈਠ ਗਏ ਅਤੇ ਬੜੇ ਹੀ ਪਿਆਰ ਨਾਲ ਮਹਿੰਗਾ ਮੱਲ ਜੀ ਨੇ ਉਹਨਾਂ ਨੂੰ ਭੋਜਨ ਪ੍ਰਸ਼ਾਦਾ ਛਕਾਇਆ। ਪਰ ਭੋਜਨ ਛਕਣ ਤੋਂ ਬਾਅਦ ਉਹਨਾਂ ਚੋਰਾਂ ਨੂੰ ਇਹ ਸ਼ੱਕ ਪੈ ਗਿਆ ਕਿ ਇਸ ਆਦਮੀ ਨੂੰ ਸਾਡੇ ਬਾਰੇ ਪਤਾ ਲੱਗ ਗਿਆ ਹੈ, ਇਸ ਲਈ ਹੀ ਉਹ ਸਾਡੀ ਇੰਨੀ ਸੇਵਾ ਕਰ ਰਿਹਾ ਹੈ ਤੇ ਕਿਤੇ ਇਹ ਸਾਡੇ ਬਾਰੇ ਕਿਸੇ ਨੂੰ ਦੱਸ ਨਾ ਦਵੇ। ਇਸ ਡਰ ਦੇ ਮਾਰੇ ਉਹਨਾਂ ਨੇ ਇੱਕ ਰਾਏ ਬਣਾਈ ਕਿ ਆਪਾਂ ਇਸ ਨੂੰ ਮਾਰ ਦਿੰਨੇ ਆ। ਪਰ ਉਹਨਾਂ ਤਿੰਨਾਂ ਵਿੱਚੋਂ ਇੱਕ ਜਾਣੇ ਨੇ ਕਿਹਾ ਕਿ ਆਪਾਂ ਇਸ ਨੂੰ ਮਾਰਨਾ ਨਹੀਂ, ਇਸ ਨੇ ਆਪਾਂ ਨੂੰ ਭੋਜਨ ਛਕਾਇਆ ਹੈ, ਇਸ ਲਈ ਆਪਾਂ ਇਸ ਨੂੰ ਜੇ ਸਜ਼ਾ ਹੀ ਦੇਣੀ ਹੈ ਤਾਂ ਬੰਨ੍ਹ ਦਿੰਨੇ ਆ। ਤੇ ਉਹਨਾਂ ਨੇ ਤਿੰਨਾਂ ਜਾਣਿਆਂ ਨੇ ਰਾਏ ਕਰਕੇ ਇਸੇ ਤਰ੍ਹਾਂ ਹੀ ਕੀਤਾ। ਮਹਿੰਗਾ ਮੱਲ ਜੀ ਨੂੰ ਬੰਨ੍ਹ ਕੇ ਇੱਕ ਟੋਏ ਵਿੱਚ ਲਮਕਾ ਦਿੱਤਾ। ਆਪ ਗੁਰੂ ਘਰ ਆ ਗਏ। ਮਹਿੰਗਾ ਮੱਲ ਜੀ ਇਸੇ ਹੀ ਅਵਸਥਾ ਵਿੱਚ ਗੁਰੂ ਕਾ ਸਿਮਰਨ ਕਰਦੇ ਰਹੇ। ਇੱਧਰ ਜਦੋਂ ਕੀਰਤਨ ਹੋ ਰਿਹਾ ਸੀ ਤਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਉਹਨਾਂ ਤਿੰਨਾਂ ਚੋਰਾਂ ਨੂੰ ਆਵਾਜ਼ ਮਾਰੀ ਕਿ ਤੁਸੀਂ ਤਿੰਨੇ ਜਾਣੇ ਜੋ ਪਿੱਛੇ ਬੈਠੇ ਹਨ ਅੱਗੇ ਆ ਜਾਓ। ਅੱਗੇ ਆਣ ਕੇ ਉਹ ਆਪਣੇ ਆਪ ਹੀ ਗੁਰੂ ਜੀ ਨੂੰ ਕਹਿਣ ਲੱਗੇ ਕਿ ਅਸੀਂ ਤਾਂ ਪਿੱਛੇ ਬੈਠੇ ਸਾਂ ਤੇ ਬਹੁਤ ਆਨੰਦ ਵਿੱਚ ਸਾਂ, ਤੁਸੀਂ ਸਾਨੂੰ ਅੱਗੇ ਕਿਉਂ ਬੁਲਾ ਲਿਆ? ਤਾਂ ਗੁਰੂ ਪਾਤਸ਼ਾਹ ਜੀ ਜਾਣੀ ਜਾਣ ਸਨ, ਦਿਲਾਂ ਦੀਆਂ ਜਾਣਨ ਵਾਲੇ, ਕਹਿੰਦੇ ਕਿ ਆਨੰਦ ਵਿੱਚ ਤਾਂ ਉਹ ਹੈ ਜਿਸ ਨੂੰ ਤੁਸੀਂ ਬੰਨ੍ਹ ਕੇ ਟੋਏ ਵਿੱਚ ਲਮਕਾ ਦਿੱਤਾ ਹੈ। ਤਾਂ ਉਹ ਹੈਰਾਨ ਹੋ ਗਏ, ਇਹਨਾਂ ਨੂੰ ਇਹ ਸਭ ਕਿਵੇਂ ਪਤਾ? ਗੁਰੂ ਅਮਰਦਾਸ ਜੀ ਆਪ ਚੱਲ ਕੇ ਨਾਲ ਬਾਬਾ ਬੁੱਢਾ ਸਾਹਿਬ ਜੀ ਤੇ ਹੋਰ ਸੰਗਤਾਂ ਨੂੰ ਲੈ ਕੇ ਉਸ ਜਗ੍ਹਾ ਤੇ ਗਏ ਜਿੱਥੇ ਮਹਿੰਗਾ ਮੱਲ ਜੀ ਨੂੰ ਉਹਨਾਂ ਨੇ ਲਮਕਾਇਆ ਹੋਇਆ ਸੀ।
ਪਰ ਜਾਂਦਿਆਂ ਹੀ ਜਦੋਂ ਦੇਖਦੇ ਹਨ ਤਾਂ ਮਹਿੰਗਾ ਮੱਲ ਜੀ ਭਗਤੀ ਵਿੱਚ ਲੀਨ ਸਨ। ਉਹਨਾਂ ਦੀ ਸੁਰਤ ਗੁਰੂ ਨਾਲ ਜੁੜੀ ਹੋਈ ਸੀ। ਆਵਾਜ਼ ਮਾਰਨ ਤੇ ਹੀ ਉਹਨਾਂ ਨੇ ਆਵਾਜ਼ ਨਾ ਦਿੱਤੀ। ਗੁਰੂ ਅਮਰਦਾਸ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ ਕਿ ਇਹਨਾਂ ਦੇ ਕੰਨ ਵਿੱਚ ਸਤਨਾਮ ਸਤਨਾਮ ਕਹੋ। ਜਦੋਂ ਸਤਨਾਮ ਦਾ ਜਾਪ ਕੀਤਾ ਤਾਂ ਮਹਿੰਗਾ ਮੱਲ ਜੀ ਵੈਰਾਗ ਵਿੱਚ ਆ ਗਏ ਕਿ ਪਾਤਸ਼ਾਹ ਜੀ, ਤੁਸੀਂ ਆਪ ਚੱਲ ਕੇ ਇੱਥੇ ਆਏ ਹੋ, ਤੁਸੀਂ ਹੋਰ ਸਿੱਖਾਂ ਨੂੰ ਭੇਜ ਦੇਣਾ ਸੀ, ਉਹ ਮੈਨੂੰ ਲੈਣ ਵਾਸਤੇ ਆ ਜਾਂਦੇ। ਤਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬਚਨ ਕੀਤੇ, ਸਿੱਖਾ, ਜਿਹੜੇ ਮੇਰੇ ਪਾਏ ਹੋਏ ਪਰਚਿਆਂ ਵਿੱਚੋਂ ਪਾਸ ਹੋ ਜਾਂਦੇ ਨੇ, ਉਹਨਾਂ ਕੋਲ ਮੈਂ ਆਪ ਚੱਲ ਕੇ ਜਾਣਾ ਏ, ਸਿੱਖਾਂ ਨੂੰ ਨਹੀਂ ਭੇਜਦਾ, ਉਹਨਾਂ ਦੀ ਫਿਰ ਮੈਂ ਆਪ ਪੈਜ ਰੱਖਦਾ ਹਾਂ। ਗੁਰੂ ਜੀ ਕਹਿੰਦੇ ਕਿ ਜਿਹੜੇ ਹੱਥਾਂ ਨਾਲ ਤੁਸੀਂ ਇਹਨਾਂ ਨੂੰ ਦੱਬਿਆ ਹੈ, ਉਹਨਾਂ ਹੀ ਹੱਥਾਂ ਦੇ ਨਾਲ ਖੋਲ੍ਹ ਕੇ ਕੱਢ ਕੇ ਲਿਆਓ। ਜਦੋਂ ਮਹਿੰਗਾ ਮੱਲ ਜੀ ਨੂੰ ਬਾਹਰ ਕੱਢਿਆ ਤਾਂ ਗੁਰੂ ਜੀ ਨੇ ਉਸ ਨੂੰ ਆਪਦੇ ਗਲ ਨਾਲ ਲਾ ਲਿਆ, ਉਸ ਨੂੰ ਅਨੇਕਾਂ ਹੀ ਵਰ ਦਿੱਤੇ। ਗੁਰੂ ਜੀ ਮਹਿੰਗਾ ਮੱਲ ਜੀ ਨੂੰ ਪੁੱਛਣ ਲੱਗੇ ਕਿ ਇਹਨਾਂ ਨੇ ਤੁਹਾਨੂੰ ਸਾਰੀ ਰਾਤ ਟੋਏ ਵਿੱਚ ਦੱਬ ਕੇ ਰੱਖਿਆ, ਹੁਣ ਦੱਸੋ ਇਹਨਾਂ ਨੂੰ ਕਿਹੜੀ ਸਜ਼ਾ ਦਿੱਤੀ ਜਾਵੇ? ਤਾਂ ਮਹਿੰਗਾ ਮੱਲ ਜੀ ਕਹਿੰਦੇ, ਤੁਸੀਂ ਸਾਡੇ ਗੁਰੂ ਹੋ ਤੇ ਅਸੀਂ ਤੁਹਾਡੇ ਸੇਵਕ, ਆਪ ਜੀ ਦਾ ਜੋ ਵੀ ਹੁਕਮ ਹੈ ਉਹੀ ਸਜ਼ਾ ਦੇ ਦਿਓ। ਦੂਜੀ ਵਾਰ ਗੁਰੂ ਜੀ ਨੇ ਫਿਰ ਪੁੱਛਿਆ ਕਿ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਵੇ, ਪਰ ਮਹਿੰਗਾ ਮੱਲ ਜੀ ਨੇ ਇਹੀ ਸ਼ਬਦ ਕਹੇ। ਤੀਜੀ ਵਾਰ ਜਦੋਂ ਗੁਰੂ ਜੀ ਨੇ ਫਿਰ ਬਚਨ ਕੀਤੇ ਤੇ ਪੁੱਛਿਆ ਕਿ ਮਹਿੰਗਾ ਮੱਲ ਜੀ, ਕਿ ਦੱਸੋ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਵੇ? ਤਾਂ ਮਹਿੰਗਾ ਮੱਲ ਜੀ ਕਹਿਣ ਲੱਗੇ, ਗੁਰੂ ਜੀ ਕਿਰਪਾ ਕਰੋ, ਇਹਨਾਂ ਨੂੰ ਵੀ ਸਿੱਖੀ ਦੀ ਦਾਤ ਬਖਸ਼ ਦਿਓ। ਤਿੰਨੇ ਚੋਰ ਗੁਰੂ ਜੀ ਦੇ ਚਰਨਾਂ ਵਿੱਚ ਡਿੱਗੇ ਤੇ ਆਪਦੀ ਭੁੱਲ ਮੰਗੀ ਕਿ ਸਾਨੂੰ ਬਖਸ਼ ਦਿਓ, ਸਾਨੂੰ ਆਪਦੇ ਚਰਨਾਂ ਦੇ ਵਿੱਚ ਥਾਂ ਦੇ ਦਿਓ। ਤਾਂ ਸਾਧ ਸੰਗਤ ਜੀ, ਗੁਰੂ ਜੀ ਬਚਨ ਕਰਦੇ ਹਨ ਕਿ ਆਪਾਂ ਵੀ ਆਪਦੇ ਅੰਦਰ ਝਾਤ ਮਾਰੀਏ ਕਿ ਅਸੀਂ ਕਿੰਨਾ ਕੁ ਗੁਰੂ ਦੀ ਯਾਦ ਵਿੱਚ ਬੈਠਦੇ ਹਾਂ। ਸੇਵਾ ਦੇ ਨਾਲ ਨਾਲ ਸਬਰ ਦੀ ਵੀ ਬੜੀ ਲੋੜ ਹੁੰਦੀ ਹੈ। ਇਸ ਲਈ ਹਮੇਸ਼ਾ ਗੁਰੂ ਨਾਲ ਜੁੜੇ ਰਹੋ। ਜੇ ਜ਼ਿੰਦਗੀ ਵਿੱਚ ਜ਼ਿਆਦਾ ਰੁਝੇਵੇਂ ਹਨ ਤਾਂ ਆਪਦੇ ਦਿਨ ਭਰ ਵਿੱਚੋਂ 10-15 ਮਿੰਟ ਜ਼ਰੂਰ ਕੱਢੋ। ਰਾਤ ਦੇ ਵੇਲੇ ਸੌਣ ਤੋਂ ਪਹਿਲਾਂ 10-15 ਮਿੰਟ ਬੈਠ ਕੇ ਪਰਮਾਤਮਾ ਨੂੰ ਯਾਦ ਜ਼ਰੂਰ ਕਰੋ, ਉਹਨਾਂ ਦੀਆਂ ਦਿੱਤੀਆਂ ਦਾਤਾਂ ਲਈ ਸ਼ੁਕਰਾਨਾ ਕਰੋ ਤੇ ਪੁੰਨਿਆਂ ਵਾਲੇ ਦਿਨ ਇੱਕ sukhmani sahib ਜੀ ਦਾ ਪਾਠ ਜ਼ਰੂਰ ਕਰੋ। ਜੇਕਰ ਅੰਮ੍ਰਿਤ ਵੇਲੇ ਤੁਸੀਂ 108 ਮਾਲਾ ਮੂਲ ਮੰਤਰ ਜੀ ਦੇ ਜਾਪ ਦੀਆਂ ਕਰਦੇ ਹੋ ਤੇ ਇੱਕ ਮਾਲਾ ਰਾਤ ਨੂੰ ਕਰਦੇ ਹੋ ਤਾਂ ਦੇਖਣਾ ਤੁਹਾਡੀ ਝੋਲੀ ਸਾਰੀਆਂ ਹੀ ਦਾਤਾਂ ਪੈ ਜਾਣੀਆਂ ਹਨ। ਇਸ ਲਈ ਗੁਰੂ ਦੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।